ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ panjabfact ਉੱਤੇ। ਸੋ ਗੁਰੂ ਪਿਆਰਿਓ, ਗੱਲਬਾਤ ਕਰਾਂਗੇ ਅੱਜ KPS Gill ਬੁੱਚੜ ਦੇ ਬਾਰੇ। ਸੋ ਦੋਸਤੋ, KPS Gill ਬੁੱਚੜ ਇੱਕ ਐਸੀ ਕਾਤਲ ਮਸ਼ੀਨ ਸੀਗੀ ਜਿਹਨੇ ਕਿ ਆਪਣੇ ਮਹਿਕਮੇ ਦੇ ਬੰਦੇ ਵੀ ਨਹੀਂ ਬਖਸ਼ੇ, ਔਰ ਕੀ ਉਹਨਾਂ ਦੇ ਨਾਲ ਕੀਤਾ ਸੁਣ ਕੇ ਰੌਂਗਟੇ ਖੜੇ ਹੋ ਜਾਂਦੇ ਆ। ਵੀਡੀਓ ਅੱਜ ਦੀ ਇਸੇ ਤੇ ਆਧਾਰਿਤ ਹੈ ਕਿ ਇਹਨੇ ਕੀ ਕੀ ਚੱਕਰਬਾਜ਼ੀਆਂ ਪਾਈਆਂ। ਸੋ ਵੀਡੀਓ ਸਾਰੀ ਸੁਣਨਾ ਤੇ ਸ਼ੇਅਰ ਵੀ ਕਰਨਾ, ਔਰ ਚੈਨਲ ਜਿਨ੍ਹਾਂ ਵੀਰਾਂ ਨੇ ਸਬਸਕ੍ਰਾਈਬ ਨਹੀਂ ਕੀਤਾ ਉਹ ਜ਼ਰੂਰ ਕਰ ਲਓ ਤੇ ਬੈਲ ਵਾਲਾ ਬਟਨ ਵੀ ਦੱਬ ਲਓ। ਤਾਂ ਦੋਸਤੋ, ਗਿੱਲ ਦੀ ਕਮਾਂਡ ਹੇਠ ਪੰਜਾਬ ਪੁਲਿਸ ਦੇ ਜਵਾਨ ਵੀ ਸੁਰੱਖਿਅਤ ਨਹੀਂ ਸਨ। ਬਹੁਤ ਸਾਰੇ ਪੁਲਿਸ ਮੁਲਾਜ਼ਮ ਮਾਰ ਦਿੱਤੇ ਗਏ ਤੇ ਗਾਇਬ ਵੀ ਕਰਤੇ ਗਏ। ਪਿੰਡ ਕਾਲਾਵਾਲਾ, ਪੁਲਿਸ ਥਾਣਾ ਕਾਹਨੂੰਵਾਨ, ਜ਼ਿਲ੍ਹਾ ਗੁਰਦਾਸਪੁਰ। ਇਸ ਪਿੰਡ ਦੇ ਮੁਖਤਿਆਰ ਸਿੰਘ ਪੁੱਤਰ ਭਜਨ ਸਿੰਘ ਨੂੰ 1992 ਚ ਪੁਲਿਸ ਡਿਊਟੀ ਉੱਤੇ ਤੈਨਾਤੀ ਦੌਰਾਨ ਹੀ ਗੈਰ ਕਾਨੂੰਨੀ ਢੰਗ ਨਾਲ ਹਿਰਾਸਤ ਵਿੱਚ ਲੈ ਕੇ ਉਹਦੇ ਦੋ ਹੋਰ ਪੁਲਿਸ ਸਾਥੀ ਨੌਜਵਾਨਾਂ ਦੇ ਨਾਲ ਜਲੰਧਰ ਪੁਲਿਸ ਵੱਲੋਂ ਮੁਕਾਬਲੇ 'ਚ ਇਹਨਾਂ ਨੂੰ ਖਤਮ ਕਰ ਦਿੱਤਾ ਗਿਆ ਸੀ। ਦਿਨ ਦਿਹਾੜੇ ਹੋਏ ਇਸ ਜ਼ੁਲਮ ਤੇ ਧੱਕੇਸ਼ਾਹੀ ਖਿਲਾਫ ਮੁਖਤਿਆਰ ਸਿੰਘ ਦੇ ਪਿਤਾ ਭਜਨ ਸਿੰਘ ਤੇ ਮਾਤਾ ਗੁਰਮੀਤ ਕੌਰ ਨੇ ਇਨਸਾਫ ਲਈ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਫਿਰ ਪਟੀਸ਼ਨ ਦਾਇਰ ਕੀਤੀ। ਜਦ ਪੰਜਾਬ ਦੇ ਤਤਕਾਲੀ ਪੁਲਿਸ ਅਫਸਰਾਂ ਤੇ ਰਾਜਸੀ ਆਗੂਆਂ ਨੇ ਉਹਨਾਂ ਦੇ ਪੁੱਤਰ ਦੀ ਕਿਤੇ ਵੀ ਜਿਉਂਦੇ ਹੋਣ ਜਾਂ ਮਾਰੇ ਜਾਣ ਦੀ ਜਾਣਕਾਰੀ ਦੇਣ ਤੋਂ ਇਨਕਾਰ ਕਰਤਾ ਸੀ। ਹੁਣ ਹਾਈ ਕੋਰਟ ਵੱਲੋਂ ਇਹ ਪਟੀਸ਼ਨ ਸਵੀਕਾਰ ਕਰਕੇ ਇਹਦੀ ਜਾਂਚ CBI ਹਵਾਲੇ ਕਰਤੀ ਸੀ। ਤਾਂ ਇਸ ਪੁਲਿਸ ਜਵਾਨ ਤੇ ਉਹਦੇ ਦੂਸਰੇ ਦੋ ਸਾਥੀਆਂ ਨੂੰ ਝੂਠੇ ਮੁਕਾਬਲੇ 'ਚ ਮਾਰਨ ਲਈ ਇੱਕ ਪੁਲਿਸ ਅਫਸਰ ਸਮੇਤ 8 ਪੁਲਿਸ ਮੁਲਾਜ਼ਮਾਂ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਗਈ ਸੀ। ਅਖਬਾਰੀ ਖਬਰਾਂ ਦੇ ਮੁਤਾਬਕ 31 ਮਾਰਚ 2015 ਨੂੰ ਦੋ ਝੂਠੇ ਪੁਲਿਸ ਮੁਕਾਬਲਿਆਂ 'ਚ 5 ਨੌਜਵਾਨਾਂ ਨੂੰ ਮੌਤ ਦੇ ਘਾਟ ਉਤਾਰਨ ਦੇ 24 ਸਾਲ ਪੁਰਾਣੇ ਕੇਸ 'ਚ CBI court ਨੇ ਇੱਕ SP, ਦੋ ਇੰਸਪੈਕਟਰਾਂ ਸਮੇਤ 8 ਪੁਲਿਸ ਵਾਲਿਆਂ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਹੈ, ਜਦੋਂ ਕਿ 16 ਨੂੰ ਬਰੀ ਕਰਤਾ ਇਸ ਮਾਮਲੇ 'ਚ। ਸੋ ਇਹ ਫੈਸਲਾ CBI ਦੇ ਖਾਸ ਜੱਜ ਕੁਲਦੀਪ ਸਿੰਘ ਦੀ ਅਦਾਲਤ ਨੇ ਸੁਣਾਇਆ ਸੀ। ਮ੍ਰਿਤਕਾਂ 'ਚ ਦਿੱਲੀ ਵਾਸੀ ਵਿਜੈਪਾਲ ਸਿੰਘ ਨਾਂ ਦੇ ਖਾੜਕੂ ਤੇ ਇੱਕ ਹੋਰ ਅਣਪਛਾਤੇ ਨੌਜਵਾਨ ਸਮੇਤ ਪੰਜਾਬ ਪੁਲਿਸ 'ਚ ਨਵੇਂ ਭਰਤੀ ਹੋਏ 3 ਸਿਪਾਹੀ ਵੀ ਸ਼ਾਮਲ ਸਨ। ਕੇਸ ਫਾਈਲ ਅਨੁਸਾਰ ਇਹ ਮਾਮਲਾ 1992 ਦਾ ਹੈ। ਜਲੰਧਰ ਟ੍ਰੇਨਿੰਗ ਸੈਂਟਰ 'ਚ ਹੋਏ ਇੱਕ ਬੰਬ ਧਮਾਕੇ ਬਾਰੇ CIA staff Jalandhar ਦੀ ਪੁਲਿਸ ਤਿਲਕ ਨਗਰ ਦਿੱਲੀ ਦੇ ਵਸਨੀਕ ਵਿਜੈਪਾਲ ਸਿੰਘ ਦੇ ਨਾਂ ਦੇ ਇੱਕ ਨੌਜਵਾਨ ਨੂੰ ਪੁੱਛ ਪੜਤਾਲ ਲਈ ਲੈ ਕੇ ਆਈ ਸੀ।
ਤਾਂ 4 ਸਤੰਬਰ 1992 ਨੂੰ ਉਹਦੇ ਨਾਲ ਸਬੰਧਾਂ ਕਾਰਨ ਪੰਜਾਬ ਪੁਲਿਸ 'ਚ ਨਵੇਂ ਭਰਤੀ ਦੋ ਸਿਪਾਹੀਆਂ ਰਾਜਵਿੰਦਰ ਸਿੰਘ ਪੁੱਤਰ ਜੋਗਾ ਸਿੰਘ ਵਾਸੀ ਸੰਗੇ ਜੰਗੀਰ ਅਤੇ ਮੁਖਤਿਆਰ ਸਿੰਘ ਪਿੰਡ ਕਾਲਾਵਾਲਾ ਗੁਰਦਾਸਪੁਰ ਨੂੰ ਵੀ ਗ੍ਰਿਫਤਾਰ ਕੀਤਾ ਗਿਆ ਸੀ। ਤਾਂ ਪੁਲਿਸ ਦੀ ਕਹਾਣੀ ਦੇ ਅਨੁਸਾਰ ਦੋਸਤੋ, ਜਦ ਇਹਨਾਂ ਨੂੰ ਬਰੂਦ ਬਰਾਮਦ ਕਰਵਾਉਣ ਲਈ 5-6 ਸਤੰਬਰ 1992 ਦੀ ਦਰਮਿਆਨੀ ਰਾਤ ਨੂੰ ਲਿਜਾਇਆ ਜਾ ਰਿਹਾ ਸੀ, ਤਾਂ ਰਾਹ 'ਚ ਅੱਤਵਾਦੀਆਂ ਨੇ ਹਮਲਾ ਕਰਤਾ, ਇਹਨਾਂ ਦੇ ਅਨੁਸਾਰ ਪੁਲਿਸ ਦੇ। ਤਾਂ ਇਸੇ ਦੌਰਾਨ ਵਿਜੈਪਾਲ ਸਿੰਘ ਤੇ ਇੱਕ ਹੋਰ ਅਣਪਛਾਤੀ ਬੰਦੇ ਦੀ ਮੌਤ ਹੋ ਗਈ ਤੇ ਇਹ ਦੋਹੇ ਸਿਪਾਹੀ ਹੱਥਕੜੀਆਂ ਸਮੇਤ ਫਰਾਰ ਹੋ ਗਏ ਸੀ, ਜਿਨ੍ਹਾਂ ਦਾ ਹੁਣ ਤੱਕ ਕੋਈ ਪਤਾ ਨਹੀਂ ਲੱਗਿਆ। ਤਾਂ ਉਹਨਾਂ ਦਿਨਾਂ 'ਚ ਪੰਜਾਬ ਪੁਲਿਸ ਦਾ ਹੀ ਇੱਕ ਹੋਰ ਸਿਪਾਹੀ ਬਲਜੀਤ ਸਿੰਘ ਪੁੱਤਰ ਸੁਰਤਾ ਸਿੰਘ ਵਾਸੀ ਪਿੰਡ ਧੀਰਾ ਜ਼ਿਲ੍ਹਾ ਗੁਰਦਾਸਪੁਰ, ਇਹ ਵੀ ਜਲੰਧਰ ਪੁਲਿਸ ਨੇ ਮੁਕਾਬਲੇ 'ਚ ਮਾਰਤਾ ਸੀ। ਹੁਣ ਇਹਦੇ ਬਾਰੇ ਇਹ ਕਿਹਾ ਗਿਆ ਸੀ ਕਿ ਨਾਕੇ ਤੇ ਜਦ ਪੁਲਿਸ ਨੇ ਅੱਗੋਂ ਆ ਰਹੇ ਇਸ ਨੌਜਵਾਨ ਨੂੰ ਰੁਕਣ ਦਾ ਇਸ਼ਾਰਾ ਕੀਤਾ ਤਾਂ ਉਹਨੇ ਗੋਲੀਆਂ ਚਲਾਤੀਆਂ ਤੇ ਪੁਲਿਸ ਦੀ ਜਵਾਬੀ ਫਾਇਰਿੰਗ ਦੌਰਾਨ ਇਹਦੀ ਮੌਤ ਹੋਈ। ਤਾਂ ਇਹਨਾਂ ਤਿੰਨਾਂ ਨੌਜਵਾਨਾਂ ਦੇ ਵਾਰਸਾਂ ਦਾ ਕਹਿਣਾ ਸੀ ਕਿ ਪੁਲਿਸ ਨੇ ਇਹਨਾਂ ਤਿੰਨਾਂ ਨੂੰ ਝੂਠੇ ਮੁਕਾਬਲਿਆਂ 'ਚ ਮਾਰਿਆ। ਉਹਨਾਂ ਦੀ ਅਪੀਲ ਤੇ 19 ਦਸੰਬਰ 1966 ਨੂੰ ਹਾਈ ਕੋਰਟ ਨੇ ਇਹ ਮਾਮਲਾ CBI ਦੇ ਹਵਾਲੇ ਕਰਤਾ ਔਰ ਜਾਂਚ ਮੁਕੰਮਲ ਕਰਨ ਤੋਂ ਬਾਅਦ CBI ਨੇ 4 ਫਰਵਰੀ 1997 ਨੂੰ ਇੱਕ SP ਸਮੇਤ 24 ਪੁਲਿਸ ਅਧਿਕਾਰੀਆਂ ਤੇ ਮੁਲਾਜ਼ਮਾਂ ਖਿਲਾਫ ਧਾਰਾ 302, 218, 364, 120 ਬੀ ਤਹਿਤ ਕੇਸ ਦਰਜ ਕਰਿਆ। ਤਾਂ ਜਾਂਚ ਏਜੰਸੀ ਦਾ ਕਹਿਣਾ ਤਾਂ ਕਿ ਇਹ ਪੁਲਿਸ ਮੁਕਾਬਲੇ ਝੂਠੇ ਸੀ, ਕਿਉਂਕਿ ਵਿਜੈਪਾਲ ਸਿੰਘ ਤੇ ਅਣਪਛਾਤੇ ਬੰਦੇ ਦੀ ਪੋਸਟਮਾਰਟਮ ਦੀਆਂ ਰਿਪੋਰਟਾਂ ਅਨੁਸਾਰ ਦੋਹਾਂ ਦੀਆਂ ਖੋਪੜੀਆਂ ਤੋੜੀਆਂ ਹੋਈਆਂ ਸੀ ਔਰ ਦੋਹਾਂ ਦਾ ਦਿਮਾਗ ਵਾਲਾ ਹਿੱਸਾ ਬਾਹਰ ਲਟਕਦਾ ਸੀ। ਹੁਣ ਬਲਜੀਤ ਸਿੰਘ ਦੀ ਪੋਸਟਮਾਰਟਮ ਰਿਪੋਰਟ ਦੇ ਅਨੁਸਾਰ ਉਹਦੀ ਚਮੜੀ ਖਿੱਚੀ ਗਈ ਤੇ ਸੱਟਾਂ ਮਾਰ ਕੇ ਖੋਪੜੀ ਵੀ ਤੋੜੀ ਗਈ ਸੀ। ਉਹਦੀ ਛਾਤੀ ਵਿੱਚੋਂ 303 ਦੀ ਇੱਕ ਗੋਲੀ ਮਿਲੀ ਸੀ, ਜਦੋਂ ਕਿ ਪੁਲਿਸ ਵੱਲੋਂ ਅਜਿਹਾ ਕੋਈ ਹਥਿਆਰ ਹੀ ਨਹੀਂ ਸੀ ਵਰਤਿਆ ਗਿਆ। CBI ਦੇ ਸਪੈਸ਼ਲ ਵਕੀਲ ਹਰਿੰਦਰਪਾਲ ਸਿੰਘ ਵਰਮਾ ਨੇ ਅਦਾਲਤ ਸਾਹਮਣੇ ਇਹ ਤੱਥ ਪੇਸ਼ ਕਰੇ ਫਿਰ ਕਿ ਭਗੌੜੇ ਵਿਖਾਏ ਗਏ ਦੋਵੇਂ ਪੁਲਿਸ ਮੁਲਾਜ਼ਮਾਂ ਨੂੰ ਵੀ ਝੂਠੇ ਪੁਲਿਸ ਮੁਕਾਬਲੇ 'ਚ ਮਾਰ ਕੇ ਖਪਾ ਦੇਣ ਦੀ ਗੱਲ ਕਹੀ ਫਿਰ ਇਹਨੇ। ਇੱਦਾਂ ਅਦਾਲਤ ਨੇ ਐਡਵੋਕੇਟ ਵਰਮਾ ਦੀਆਂ ਦਲੀਲਾਂ ਅਤੇ ਸਬੂਤਾਂ ਨਾਲ ਸਹਿਮਤ ਹੁੰਦਿਆਂ ਇਹਨਾਂ ਘਟਨਾਵਾਂ ਨੂੰ ਝੂਠੇ ਮੁਕਾਬਲੇ ਮੰਨਦਿਆਂ 24 ਵਿੱਚੋਂ 8 ਜਣਿਆਂ ਨੂੰ ਫਿਰ ਉਮਰ ਕੈਦ ਦੀ ਸਜ਼ਾ ਸੁਣਾਈ। ਤਾਂ ਦੋਸਤੋ, ਹੁਣ ਇੱਥੇ ਇਹ ਵੀ ਜ਼ਿਕਰਯੋਗ ਹੈ ਕਿ ਦੋਹਾਂ ਘਟਨਾਵਾਂ ਦਾ ਕੇਸ ਭਾਵੇਂ ਇੱਕੋ ਹੀ ਹੈ, ਪਰ ਚਾਰਜ ਸ਼ੀਟ ਵੱਖਰੀ ਵੱਖਰੀ ਪੇਸ਼ ਕੀਤੀ ਗਈ ਸੀ। ਇਸ ਤਹਿਤ ਵਿਜੈਪਾਲ ਸਿੰਘ ਤੇ ਇੱਕ ਹੋਰ ਦੀ ਮੌਤ ਦੂਜੇ ਦੋਹਾਂ ਦੇ ਫਰਾਰ ਹੋਣ ਦੀ ਕਹਾਣੀ ਦੇ ਕੇਸ 'ਚ SP Ram Singh Pandal ਦੋਨਾ ਕਪੂਰਥਲਾ ਜ਼ਿਲ੍ਹਾ ਇੰਸਪੈਕਟਰ ਅਮਰੀਕ ਸਿੰਘ ਤਲਵੰਡੀ ਗੁਰਾਇਆ, ਹਾਲ ਵਾਸੀ ਕ੍ਰਿਸ਼ਨਾ ਬਸਤੀ ਜਲੰਧਰ ਤੇ ਹਰਭਜਨ ਸਿੰਘ ਵਾਸੀ ਪੂਰਨ ਰੋਡ ਜਲੰਧਰ ਸਮੇਤ ਐਸਆਈ ਅਜੀਤ ਸਿੰਘ ਭੁਲੱਥ ਕਪੂਰਥਲਾ ਤੇ ਐਸਆਈ ਅਜੈਬ ਸਿੰਘ ਨੂੰ ਉਮਰ ਕੈਦ ਦੀ ਸਜ਼ਾ ਸੁਣਾਉਂਦਿਆਂ 15 ਹੋਰ ਪੁਲਿਸ ਮੁਲਾਜ਼ਮਾਂ ਨੂੰ ਬਰੀ ਕੀਤਾ ਗਿਆ, ਜਦੋਂ ਕਿ ਬਰੀ ਹੋਏ ਏਐਸਆਈ ਗੁਰਨਾਮ ਸਿੰਘ ਦੀ ਮੌਤ ਹੋ ਚੁੱਕੀ ਹੈ। ਇਸੇ ਤਰ੍ਹਾਂ ਸਿਪਾਹੀ ਬਲਜੀਤ ਸਿੰਘ ਦੇ ਕਤਲ ਸੰਬੰਧੀ ਐਸਆਈ ਸੁਖਵੰਤ ਸਿੰਘ ਮਸ਼ਰਾਨਾ ਗੁਰਦਾਸਪੁਰ ਜ਼ਿਲ੍ਹਾ, ਏਐਸਆਈ ਰਜਿੰਦਰ ਸਿੰਘ ਬੰਗਾ ਤੇ ਸਿਪਾਹੀ ਨੰਦ ਸਿੰਘ ਗੁਰਦਾਸਪੁਰ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਗਈ, ਜਦੋਂ ਕਿ ਐਸਆਈ ਫੁੰਮਣ ਲਾਲ ਨੂੰ ਬਰੀ ਕੀਤਾ ਗਿਆ। ਹੁਣ ਵਿਚਾਰਨ ਵਾਲੀ ਗੱਲ ਇਹ ਹੈ ਕਿ ਮਾਰੇ ਗਏ 5 ਨੌਜਵਾਨਾਂ ਦੇ ਵਾਰਸਾਂ ਨੇ ਇਨਸਾਫ ਲਈ ਜੋ 24 ਸਾਲ ਜੰਗ ਲੜੀ ਹੈ, ਇਸ ਦੌਰਾਨ ਉਹਨਾਂ ਨੇ ਕੀ ਕੁਝ ਝੱਲਿਆ, ਸਮੁੱਚਾ ਪ੍ਰਸ਼ਾਸਨ ਉਹਨਾਂ ਨੂੰ ਕੇਸ ਵਾਪਸ ਕਰਾਉਣ ਲਈ ਕਿਵੇਂ ਤੰਗ ਕਰਦਾ ਰਿਹਾ ਹੋਊਗਾ, ਇਹਨਾਂ ਪੁਲਸੀਆਂ ਨੇ ਕਿਹੜਾ ਕਸਰ ਛੱਡੀ ਹੋਣੀ ਤੇ ਹੁਣ ਵੀ ਇਹਨਾਂ ਕਾਤਲਾਂ ਨੇ ਉੱਪਰਲੀ ਅਦਾਲਤ ਵਿੱਚ ਅਪੀਲ ਕਰਕੇ ਜ਼ਮਾਨਤਾਂ ਤੇ ਆ ਕੇ ਪੀੜਤਾਂ ਦੇ ਪਰਿਵਾਰਾਂ ਨੂੰ ਤੰਗ ਪਰੇਸ਼ਾਨ ਤੇ ਇਹਨਾਂ ਦੀ ਹਿੱਕ ਤੇ ਮੂੰਗ ਦਲਣੀ ਹੈ। ਹੁਣ ਪੰਜਾਬ 'ਚ ਇਹੋ ਜਿਹੇ ਅਨੇਕਾਂ ਪੁਲਸੀਏ ਨੇ ਜਿਨ੍ਹਾਂ ਨੇ ਤਰੱਕੀਆਂ, ਇਨਾਮਾਂ ਤੇ ਫੀਤੀਆਂ ਦੇ ਲਾਲਚ ਵਿੱਚ ਪਿਛਲੇ ਸਮੇਂ 'ਚ ਅਨੇਕਾਂ ਬਦੋਸ਼ੇ ਮਾਰੇ। ਪਿੱਛੇ ਜਿਹੇ ਇੱਕ ਸੁਰਜੀਤ ਸਿੰਘ ਨਾਮੀ ਪੁਲਸੀਆ ਤਾਂ ਸ਼ਰੇਆਮ ਬੇਦੋਸ਼ੇ ਬੰਦੇ ਮਾਰਨ ਦਾ ਇਕਬਾਲ ਕਰ ਚੁੱਕਿਆ, ਜਿਹਦੇ ਖਿਲਾਫ ਕੋਈ ਕਾਰਵਾਈ ਨਹੀਂ ਹੋਈ। ਹਜ਼ਾਰਾਂ ਸਿੱਖ ਪਰਿਵਾਰ ਅੱਜ ਵੀ ਉਹਨਾਂ ਬੁੱਚੜ ਤੇ ਵਹਿਸ਼ੀ ਪੁਲਸੀਆਂ ਦੀ ਦਹਿਸ਼ਤ ਝੱਲ ਰਹੇ ਨੇ, ਜਿਨ੍ਹਾਂ ਨੇ ਉਹਨਾਂ ਦੇ ਪੁੱਤ ਖਪਾ ਦਿੱਤੇ। ਇਸ ਮਾਮਲੇ ਦੇ ਫੈਸਲੇ ਤੋਂ ਬਾਅਦ ਮੁਖਤਿਆਰ ਸਿੰਘ ਦੀ ਮਾਤਾ ਗੁਰਮੀਤ ਕੌਰ ਨੇ ਦੱਸਿਆ ਕਿ ਉਹਦਾ ਬੀਏ 'ਚ ਪੜ੍ਹਦਾ ਮੁੰਡਾ ਘਰ ਦੀ ਗਰੀਬੀ ਦੇਖ ਕੇ ਉਸ ਸਮੇਂ ਪੁਲਿਸ 'ਚ ਭਰਤੀ ਹੋਇਆ, ਜਦੋਂ ਕੋਈ ਵੀ ਪਰਿਵਾਰ ਆਪਣੇ ਨੌਜਵਾਨ ਪੁੱਤਰ ਨੂੰ ਪੁਲਿਸ ਵਿੱਚ ਭਰਤੀ ਹੋਣ ਤੋਂ ਰੋਕਦਾ ਸੀ। ਉਹ ਕਹਿੰਦੇ ਕਿ ਉਹਨਾਂ ਦਾ ਪੁੱਤ ਬੜਾ ਹੀ ਧਾਰਮਿਕ ਖਿਆਲਾਂ ਵਾਲਾ ਸੀ। ਉਹਦੇ ਪੁੱਤਰ ਨੂੰ ਪੁਲਿਸ ਨੇ ਅਗਸਤ 1992 'ਚ ਜਲੰਧਰ ਤੋਂ ਡਿਊਟੀ ਦੌਰਾਨ ਹੀ ਚੱਕ ਲਿਆ ਸੀ। ਤਾਂ ਉਸ ਦਿਨ ਉਹਨਾਂ ਦੇ ਪਿੰਡ ਦਾ ਡਾਕਟਰ ਸੰਤੋਖ ਸਿੰਘ ਉਹਦੇ ਪੁੱਤਰ ਨੂੰ ਮਿਲਿਆ ਸੀ ਤੇ ਸੰਤੋਖ ਸਿੰਘ ਨੂੰ ਕੁਝ ਸਮੇਂ ਲਈ ਕਿਤੇ ਜਾਣ ਦਾ ਕਹਿ ਕੇ ਆਪਣੇ ਸਰਕਾਰੀ ਕੁਆਟਰ 'ਚ ਛੱਡ ਕੇ ਗਿਆ ਸੀ। ਪਰ ਸੰਤੋਖ ਸਿੰਘ ਸਵੇਰ ਦੇ 7 ਵਜੇ ਜਾਣ ਤੋਂ ਬਾਅਦ ਰਾਤ ਤੱਕ ਵੀ ਫੇਰ ਨਹੀਂ ਮੁੜਿਆ। ਗੁਰਮੀਤ ਕੌਰ ਨੇ 1992 ਦੇ ਘਟਨਾ ਵਾਲੇ ਦਿਨ ਦੀ ਅਖਬਾਰ ਅਜੇ ਤੱਕ ਸਾਂਭੀ ਹੋਈ ਹੈ। ਮੁਖਤਿਆਰ ਸਿੰਘ ਦੇ ਪਿਤਾ ਭਜਨ ਸਿੰਘ ਨੇ ਦੱਸਿਆ ਕਿ ਉਹਨਾਂ ਆਪਣੇ ਪੁੱਤਰ ਦੀ ਭਾਲ ਤੇ ਉਹਦੀ ਬਰਾਮਦਗੀ ਲਈ ਹਰ ਪੁਲਿਸ ਅਫਸਰ ਦਾ ਦਰਵਾਜ਼ਾ ਖੜਕਾਇਆ, ਪਰ ਕਿਤੇ ਇਨਸਾਫ ਨਹੀਂ ਮਿਲਿਆ। ਇਨਸਾਫ ਖਾਤਰ ਉਹਦੀ ਜ਼ਮੀਨ ਵੀ ਵਿਕ ਗਈ, ਉਹਦਾ ਠੇਕੇਦਾਰੀ ਦਾ ਆਪਣਾ ਧੰਦਾ ਉਹ ਵੀ ਠੱਪ ਹੋ ਗਿਆ।
ਜਦੋਂ CBI ਜਾਂਚ ਵਿੱਚ ਪੁਲਿਸ ਅਧਿਕਾਰੀ ਰਾਮ ਸਿੰਘ ਤੇ ਦੂਸਰੇ ਕਰਮਚਾਰੀਆਂ ਨੂੰ ਮੁਕੱਦਮੇ 'ਚ ਸੰਮਣ ਕਰ ਲਿਆ, ਤਾਂ ਇਹ ਅਧਿਕਾਰੀ ਤੇ ਪੁਲਿਸ ਮੁਲਾਜ਼ਮ ਉਸ ਨੂੰ 1 ਕਰੋੜ ਰੁਪਈਏ, 3 ਏਕੜ ਜ਼ਮੀਨ ਰਾਜੀਨਾਮੇ ਲਈ ਦੇਣ ਦਾ ਲਾਲਚ ਦਿੰਦੇ ਰਹੇ, ਪਰ ਉਹਦੀ ਪਤਨੀ ਨੇ ਕਿਹਾ ਕਿ ਸਾਨੂੰ ਸਾਡਾ ਪੁੱਤ ਚਾਹੀਦਾ, ਅਸੀਂ ਪੈਸੇ ਕੀ ਕਰਨੇ ਆ। ਹੁਣ ਮ੍ਰਿਤਕ ਦੀ ਮਾਤਾ ਨੇ ਦੱਸਿਆ ਕਿ ਉਹਨਾਂ ਦੇ ਘਰ ਦੀ ਹਾਲਤ ਬਹੁਤ ਨਿੱਘਰ ਚੁੱਕੀ ਹੈ, ਘਰ ਦੇ ਮਕਾਨ ਦੀਆਂ ਛੱਤਾਂ ਇਹ ਵੀ ਡਿੱਗਣ ਵਾਲੀਆਂ, ਪਰ ਅਸੀਂ ਪੁਲਿਸ ਵੱਲੋਂ ਦਿੱਤੇ ਵੱਡੇ ਲਾਲਚ ਨੂੰ ਠੋਕਰ ਮਾਰੀ ਹੈ। ਮ੍ਰਿਤਕ ਦੀ ਭੈਣ ਕਮਲਜੀਤ ਕੌਰ ਨੇ ਦੱਸਿਆ ਕਿ ਉਹਦੇ ਭਰਾ ਦੀ ਮੰਗਣੀ ਵੀ ਹੋ ਚੁੱਕੀ ਸੀ, ਪਰ ਸਰਕਾਰੀ ਜ਼ਬਰ ਨੇ ਉਹਨਾਂ ਦੇ ਪਰਿਵਾਰ ਦੀਆਂ ਖੁਸ਼ੀਆਂ ਖੋਹ ਲਈਆਂ। ਹੁਣ ਉਹ ਕਹਿੰਦੇ ਕਿ ਦੋਸ਼ੀਆਂ ਨੂੰ ਘੱਟੋ ਘੱਟ ਮੌਤ ਦੀ ਸਜ਼ਾ ਮਿਲਣੀ ਚਾਹੀਦੀ ਹੈ। ਪਰਿਵਾਰ ਨੇ ਦੱਸਿਆ ਕਿ ਪੁਲਿਸ ਉਹਨਾਂ ਨੂੰ ਬਹੁਤ ਤੰਗ ਕਰਦੀ ਰਹਿੰਦੀ ਹੈ। ਇਹ ਕੇਵਲ ਇੱਕ ਅੱਧ ਕੇਸ ਨਹੀਂ, ਇਹੋ ਜਿਹੇ ਸੈਂਕੜੇ ਮਾਮਲੇ ਹੈ ਜਦ ਪੁਲਿਸ ਕਰਮਚਾਰੀਆਂ ਨੂੰ ਵੀ ਬੁੱਚੜਪਣੇ ਦਾ ਸ਼ਿਕਾਰ ਬਣਨਾ ਪਿਆ। ਜਦ ਭਾਈ ਜਸਵੰਤ ਸਿੰਘ ਖਾਲੜਾ ਨੇ ਅਣਪਛਾਤੀਆਂ ਲਾਸ਼ਾਂ ਦੇ ਮੁੱਦੇ 'ਤੇ ਸਰਗਰਮੀ ਸ਼ੁਰੂ ਕੀਤੀ ਤਾਂ 137 ਪੁਲਿਸ ਮੁਲਾਜ਼ਮਾਂ ਦੇ ਪਰਿਵਾਰਾਂ ਨੇ ਉਹਨਾਂ ਤੱਕ ਪਹੁੰਚ ਕੀਤੀ ਸੀਗੀ। ਹੁਣ ਦੱਸਦੇ ਹਾਂ ਤੁਹਾਨੂੰ ਸਿੱਖ ਪੁਲਸੀਆਂ ਦਾ ਸੰਤਾਪ। ਹੁਣ ਦੋਸਤੋ, ਬਥੇਰੇ ਪੁਲਿਸ ਵਾਲੇ ਇੱਦਾਂ ਦੇ ਹੋਣਗੇ ਜਿਹੜੇ ਬੀਤੇ ਦੌਰ 'ਚ ਕੀਤੇ ਜ਼ੁਲਮਾਂ ਤੋਂ ਪਛਤਾ ਰਹੇ ਹੋਣਗੇ। ਉਹਨਾਂ ਦੀ ਆਤਮਾ ਲਾਹਨਤਾਂ ਪਾਉਂਦੀ ਹੋਣੀ ਕਿ ਕਿਵੇਂ ਕਕਾਰਾਂ ਦੀ ਬੇਅਦਬੀ ਕਰਦੇ ਰਹੇ, ਗੁਰਸਿੱਖਾਂ ਨੂੰ ਕੋਹ ਕੋਹ ਕੇ ਮਾਰਦੇ ਰਹੇ। ਕਦੇ ਨਾ ਕਦੇ ਉਹਨਾਂ ਅੰਦਰੋਂ ਇਹ ਹੂਕ ਵੀ ਨਿਕਲਦੀ ਹੋਊਗੀ ਕਿ ਇਹ ਪਾਪ ਸਾਥੋਂ ਹੀ ਕਿਉਂ ਕਰਵਾਇਆ ਗਿਆ। ਅਸਲ 'ਚ ਇਹ ਵੀ ਹਕੂਮਤ ਦੀ ਉਹ ਨੀਤੀ ਹੈ ਕਿ ਸਿੱਖਾਂ ਦਾ ਘਾਣ ਸਿੱਖਾਂ ਦੇ ਘਰਾਂ 'ਚ ਜਨਮੇ ਲੋਕਾਂ ਤੋਂ ਹੀ ਕਰਵਾਈਏ। ਜੂਨ 84 ਮੌਕੇ ਗਿਆਨੀ ਜੈਲ ਸਿੰਘ ਰਾਸ਼ਟਰਪਤੀ ਸੀ ਤੇ ਫੌਜੀ ਕਾਰਵਾਈ ਦਾ ਸਿਹਰਾ ਜਨਰਲ ਕੁਲਦੀਪ ਸਿੰਘ ਬਰਾੜ ਸਿਰ ਸੀਗਾ, ਜਿਹਦੇ ਨਾਲ ਹੋਰ ਵੀ ਜਨਰਲ ਦਿਆਲ ਵਰਗੇ ਬਹੁਤ ਸਾਰੇ ਸਿੱਖ ਫੌਜੀ ਅਫਸਰ ਸਨ। ਇਹਨਾਂ ਦੀ ਅਗਵਾਈ ਹੇਠ ਦਰਬਾਰ ਸਾਹਿਬ ਕੰਪਲੈਕਸ ਵਿੱਚ ਸੰਗਤਾਂ ਨੂੰ ਗੋਲੀਆਂ, ਤੋਪਾਂ, ਟੈਂਕਾਂ ਨਾਲ ਭੁੰਨਿਆ ਗਿਆ। ਪਤਾ ਨਹੀਂ ਉਹਨਾਂ ਦੀ ਕਦੋਂ ਕਿਹੋ ਜਿਹੀ ਮਨੋਦਸ਼ਾ ਹੋਵੇਗੀ ਜਾਂ ਮਗਰੋਂ ਜਦ ਉਹ ਆਪਣੇ ਘਰੀਂ ਗਏ ਹੋਣਗੇ ਤਾਂ ਉਹਨਾਂ ਨੂੰ ਕੀ ਮਹਿਸੂਸ ਹੋਇਆ ਹੋਵੇਗਾ ਕਿ ਅਸੀਂ ਕਿੱਡਾ ਵੱਡਾ ਪਾਪ ਕੀਤਾ ਹੈ। ਪਤਾ ਨਹੀਂ ਉਹਨਾਂ ਦੀ ਪਿਛਲੀ ਦੁਨਿਆਵੀ ਪੜ੍ਹਾਈ ਤੇ ਘਰਾਂ ਦਾ ਮਾਹੌਲ ਕਿਹੋ ਜਿਹਾ ਹੋਣਾ, ਜਿਹਦੇ ਕਾਰਨ ਉਹ ਸਹਿਜੇ ਹੀ ਇਹ ਪਾਪ ਕਰ ਗਏ ਤੇ ਉਹਨਾਂ ਦੇ ਅੰਦਰੋਂ ਕੋਈ ਝਿਜਕ ਨਾ ਉੱਠੀ। ਕੋਈ ਮਾਨਸਿਕ ਮਾਹਿਰ ਹੀ ਦੱਸ ਸਕਦਾ ਕਿ ਦਰਬਾਰ ਸਾਹਿਬ ਕੰਪਲੈਕਸ ਵਿੱਚ ਗੋਲੀਆਂ ਚਲਾਉਣ ਵਾਲੇ ਸਿੱਖ ਫੌਜੀਆਂ ਨੂੰ ਕਿਹੋ ਜਿਹਾ ਅਹਿਸਾਸ ਹੋਇਆ ਜਾਂ ਉਹਨਾਂ ਫੌਜੀਆਂ ਨੂੰ ਬਾਕੀ ਜੀਵਨ 'ਚ ਕੀ ਅਹਿਸਾਸ ਹੋਇਆ ਜਾਂ ਮਰਨ ਤੋਂ ਪਹਿਲਾਂ ਉਹਨਾਂ ਨੇ ਕੀ ਮਹਿਸੂਸ ਕੀਤਾ ਤੇ ਕੀ ਕਿਹਾ ਹੋਊਗਾ ਜਦ ਉਹ ਸੁਣਦੇ ਹੋਣਗੇ ਕਿ ਉਹ ਵੀ ਤਾਂ ਸਿੱਖ ਫੌਜੀ ਉਹ ਸੀ ਜਿਹੜੇ ਦਰਬਾਰ ਸਾਹਿਬ ਉੱਪਰ ਹਮਲੇ ਦੀ ਗੱਲ ਸੁਣਨ ਸਾਰ ਬੈਰਕਾਂ ਛੱਡ ਕੇ ਹਥਿਆਰ ਲੈ ਕੇ ਬਗਾਵਤ ਕਰਕੇ ਮੈਦਾਨ 'ਚ ਨਿੱਤਰ ਆਏ। ਤਾਂ ਇਹ ਸੁਣ ਕੇ ਦਰਬਾਰ ਸਾਹਿਬ ਉੱਪਰ ਹਮਲਾ ਕਰਨ ਵਾਲੇ ਫੌਜੀਆਂ ਨੂੰ ਕਿੰਨੀ ਕੁ ਹੀਣ ਭਾਵਨਾ ਹੁੰਦੀ ਹੋਊਗੀ। ਕੀ ਕਦੇ ਕਿਸੇ ਹਮਲਾ ਕਰਨ ਵਾਲੇ ਸਿੱਖ ਫੌਜੀ ਤੇ ਕਿਸੇ ਧਰਮੀ ਫੌਜੀ ਦੀ ਮੁਲਾਕਾਤ ਹੋਈ ਹੋਵੇਗੀ?
ਉਦੋਂ ਦੋਹਾਂ ਨੇ ਇੱਕ ਦੂਜੇ ਨੂੰ ਕੀ ਕਿਹਾ ਸੁਣਿਆ ਹੋਊਗਾ? ਇਹ ਧਰਮੀ ਫੌਜੀ ਕਿਹੋ ਜਿਹੇ ਪਿਛੋਕੜ ਵਾਲੇ ਘਰਾਂ ਤੇ ਕਿਹੋ ਜਿਹੀ ਪੜ੍ਹਾਈ ਪੜ੍ਹੇ ਹੋਣਗੇ ਜੋ ਉਹਨਾਂ ਅੰਦਰਲੇ ਸਿੱਖ ਜਜ਼ਬੇ ਨੇ ਉਹਨਾਂ ਨੂੰ ਬਗਾਵਤ ਲਈ ਪ੍ਰੇਰਿਆ। ਜੂਨ 84 ਵਾਂਗ ਬਾਅਦ 'ਚ ਸਿੱਖਾਂ ਦੀ ਨਸਲਕੁਸ਼ੀ ਲਈ ਸਿੱਖਾਂ ਦੇ ਘਰੇ ਜਨਮੇ KPS Gill ਤੇ ਹੋਰ ਸਿੱਖ ਪੁਲਿਸ ਅਧਿਕਾਰੀਆਂ ਨੇ ਸਿੱਖਾਂ ਦਾ ਘਾਣ ਕੀਤਾ। ਇਹਨਾਂ 'ਚੋਂ ਬਥੇਰੇ ਹੋਣਗੇ ਜਿਹੜੇ ਕਲਪਦੇ ਹੋਣਗੇ ਕਿ ਅਸੀਂ ਇਹ ਕੀ ਕਰ ਬੈਠੇ। ਚਾਣਕਿਆ ਨੀਤੀ ਦਾ ਸ਼ਿਕਾਰ ਹੋਏ ਇਹ ਲੋਕ ਕਿੰਨਾ ਸੰਤਾਪ ਭੋਗਦੇ ਹੋਣਗੇ। ਇਹ ਆਪਣੇ ਆਪ ਨੂੰ ਹਰ ਵੇਲੇ ਕੋਸਦੇ ਰਹਿੰਦੇ ਹੋਣੇ, ਹਰ ਪਲ ਸੂਲੀ ਤੇ ਚੜ੍ਹੇ ਰਹਿੰਦੇ ਹੋਣਗੇ, ਕਿਤੇ ਵੀ ਧਰਵਾਸ ਨਹੀਂ ਮਿਲਦਾ ਹੋਣਾ, ਆਪਣੀਆਂ ਹੀ ਨਜ਼ਰਾਂ 'ਚ ਮਰੇ ਜਿਹੇ ਰਹਿਣਾ, ਆਪਣੀ ਹੀ ਲਾਸ਼ ਚੁੱਕੀ ਫਿਰਨਾ। ਸੋ ਇਹ ਚਰਚਾ ਕਰਨ ਦੀ ਲੋੜ ਹੈ ਕਿ ਇਹ ਪੁਲਿਸ ਵਾਲੇ ਸਿੱਖੀ ਤੇ ਸਿੱਖਾਂ ਦੀ ਨਸਲਕੁਸ਼ੀ ਖਿਲਾਫ ਅਤੇ ਕਿਉਂ ਨਹੀਂ ਉਹਨਾਂ ਕਿਉਂ ਨਹੀਂ ਕਿਹਾ ਕਿ ਅਸੀਂ ਬੇਦੋਸ਼ੇ ਲੋਕ ਨਹੀਂ ਮਾਰਾਂਗੇ, ਪਰ ਗਿੱਲ ਦੀ ਕਮਾਂਡ ਹੇਠ ਪਾਪ ਕਰਨ ਵੇਲੇ ਜੁਰਤ ਹੀ ਨਾ ਕਰ ਸਕੇ। ਇਹ ਗਿੱਲ ਹੀ ਸੀ ਜਿਹਦੀ ਮਾਨਸਿਕਤਾ ਵਿੱਚ ਵਿਗਾੜ ਸੀਗਾ। ਬਥੇਰੇ ਹੋਰ ਪੁਲਿਸ ਅਫਸਰ ਹੋਏ ਨੇ ਜਿਨ੍ਹਾਂ ਨੇ ਹਕੂਮਤ ਦੀ ਸਿੱਖਾਂ ਦੀ ਨਸਲਕੁਸ਼ੀ ਵਾਲੇ ਪ੍ਰੋਜੈਕਟ ਦਾ ਹਿੱਸਾ ਬਣਨ ਤੋਂ ਨਾਂਹ ਕੀਤੀ। ਉਹ ਖੁੱਡੇ ਲਾਈਨ ਲੱਗੇ ਰਹੇ, ਉਹਨਾਂ ਦੀਆਂ ਤਰੱਕੀਆਂ ਨਹੀਂ ਹੋਈਆਂ, ਹੋਰ ਕੋਈ ਢੰਗ ਤਰੀਕੇ ਵਰਤ ਕੇ ਜਲੀਲ ਕੀਤੇ ਗਏ, ਪਰ ਉਹਨਾਂ ਨੇ ਗਿੱਲ ਵਾਂਗ ਫੜਾਂ ਨਹੀਂ ਮਾਰੀਆਂ ਕਿ ਇਹਨਾਂ ਜੱਟ ਖਾੜਕੂਆਂ ਨੂੰ ਇੱਕ ਜੱਟ ਹੀ ਕਾਬੂ ਕਰ ਸਕਦਾ ਏ। ਹੋਰ ਕੋਈ ਹੁੰਦਾ ਤਾਂ ਸ਼ਰਮਸਾਰ ਹੋਇਆ ਫਿਰਦਾ ਕਿ ਮੈਂ ਆਪਣੀ ਹੀ ਕੌਮ ਦੇ ਲੋਕਾਂ ਦਾ ਕਿਵੇਂ ਬੇਦਰਦੀ ਨਾਲ ਘਾਣ ਕੀਤਾ। ਪਰ ਗਿੱਲ ਦੀ ਜ਼ਮੀਰ ਇੰਨੀ ਗਰਕੀ ਹੋਈ ਸੀ ਕਿ ਉਹਨੂੰ ਸਿੱਖਾਂ ਦੇ ਕਤਲੇਆਮ ਦਾ ਚਾਅ ਚੜ੍ਹਿਆ ਰਹਿੰਦਾ ਸੀ, ਜਿਹਦੇ ਕਰਕੇ ਉਹ ਕਹਿੰਦਾ ਫਿਰਦਾ ਸੀ ਕਿ ਜਿੰਨੇ ਕੁ ਬੰਦੇ ਮੈਂ ਮਾਰਤੇ, ਸਿੱਖਾਂ ਦੀ ਅਕਲ ਟਿਕਾਣੇ ਆ ਗਈ ਹੈ। ਹੁਣ ਗਿੱਲ ਬੁੱਚੜ ਦੇ ਸਮੇਂ ਸਿੱਖਾਂ ਨੂੰ ਹੀ ਨਹੀਂ, ਇਹਨਾਂ ਗਿੱਲ ਦੇ ਪੁਲਸੀਆਂ ਨੇ ਪੰਜਾਬ 'ਚ ਕਈ ਬੇਦੋਸ਼ੇ ਗੈਰ ਸਿੱਖਾਂ ਨੂੰ ਵੀ ਜ਼ਬਰ ਦਾ ਨਿਸ਼ਾਨਾ ਬਣਾਇਆ ਸੀ। ਸੋ ਇਹੋ ਜਿਹੀ ਇੱਕ ਅਭਾਗਾ ਤਰਨ ਤਾਰਨ ਚਮਨ ਲਾਲ ਹੋਇਆ ਏ, ਜੋ ਆਪਣੇ ਦੋ ਬੇਦੋਸ਼ੇ ਮਾਰੇ ਪੁੱਤਾਂ ਲਈ ਇਨਸਾਫ ਅੱਖਾਂ ਵਿੱਚ ਲੈ ਕੇ ਹੀ ਸੰਸਾਰ ਤੋਂ ਤੁਰ ਗਿਆ। 22 ਜੂਨ 1993 ਨੂੰ ਤਰਨਤਾਰਨ ਪੁਲਿਸ ਦੇ ਉਸ ਸਮੇਂ ਦੇ DSP city Dilbag Singh, SHO Gurbachan Singh, sub inspector Balvir Singh, ASI Davinder Singh, ASI Arjan Singh ਤੇ ਕੁਝ ਹੋਰ ਪੁਲਿਸ ਮੁਲਾਜ਼ਮਾਂ ਨੇ ਗੁਲਸ਼ਨ ਕੁਮਾਰ ਪੁੱਤਰ ਚਮਨ ਲਾਲ ਵਾਸੀ ਗਲੀ ਦਰਸ਼ਨ ਸਿੰਘ ਵਾਲੀ ਜੰਡਿਆਲਾ ਰੋਡ ਤਰਨਤਾਰਨ ਦੇ ਘਰੇ ਆਏ ਤੇ ਘਰ 'ਚ ਹਾਜ਼ਰ ਗੁਲਸ਼ਨ ਕੁਮਾਰ, ਉਹਦੇ ਪਿਤਾ ਚਮਨ ਲਾਲ, ਭਰਾ ਬਲਵਿੰਦਰ ਕੁਮਾਰ, ਬੌਬੀ, ਪ੍ਰਵੀਨ ਇਹਨੂੰ ਚੁੱਕ ਕੇ ਥਾਣਾ ਸਿਟੀ ਤਰਨਤਾਰਨ ਵਿਖੇ ਲੈ ਕੇ ਆ ਗਏ, ਜਿੱਥੇ ਮੋਤਬਰ ਵਿਅਕਤੀਆਂ ਦੇ ਕਹਿਣ ਤੇ ਪੁਲਿਸ ਅਧਿਕਾਰੀਆਂ ਵੱਲੋਂ ਚਮਨ ਲਾਲ, ਬਲਵਿੰਦਰ ਕੁਮਾਰ, ਬੌਬੀ ਤੇ ਪ੍ਰਵੀਨ ਨੂੰ ਤਾਂ ਕੁਝ ਦਿਨ ਥਾਣੇ 'ਚ ਰੱਖਣ ਤੋਂ ਬਾਅਦ ਛੱਡਤਾ, ਪਰ ਗੁਲਸ਼ਨ ਕੁਮਾਰ ਦੇ ਨਾਲ ਜਰਨੈਲ ਸਿੰਘ, ਕਰਨੈਲ ਸਿੰਘ ਦੋਵੇਂ ਭਰਾ ਵਾਸੀ ਮੁਰਾਦਪੁਰਾ ਤੇ ਹਰਜਿੰਦਰ ਸਿੰਘ ਵਾਸੀ ਮੁਰਾਦਪੁਰਾ, ਚਾਰਾਂ ਨੂੰ ਪੁਲਿਸ ਪਾਰਟੀ ਨੇ ਪਿੰਡ ਪਲਾਸੌਰ ਦੀ ਪੁਲੀ ਤੇ 22 ਜੁਲਾਈ 1993 ਨੂੰ ਮੁਕਾਬਲੇ 'ਚ ਮਾਰ ਦੇਣ ਦਾ ਦਾਅਵਾ ਕਰਤਾ।
ਮਨੁੱਖੀ ਅਧਿਕਾਰਾਂ ਲਈ ਲੜਾਈ ਲੜ ਰਹੇ ਭਾਈ ਜਸਵੰਤ ਸਿੰਘ ਖਾਲੜਾ ਨੂੰ ਪੁਲਿਸ ਵੱਲੋਂ ਲਾਪਤਾ ਕਰ ਦੇਣ ਦੇ ਮਾਮਲੇ ਪਿੱਛੋਂ ਸੁਪਰੀਮ ਕੋਰਟ ਦੇ ਹੁਕਮਾਂ ਤੇ CBI ਵੱਲੋਂ ਝੂਠੇ ਪੁਲਿਸ ਮੁਕਾਬਲਿਆਂ ਦੀ ਕੀਤੀ ਜਾਂਚ ਤੋਂ ਬਾਅਦ ਜਾਂਚ ਏਜੰਸੀ ਵੱਲੋਂ ਗੁਲਸ਼ਨ ਕੁਮਾਰ ਤੇ ਤਿੰਨ ਹੋਰ ਨੌਜਵਾਨਾਂ ਦੇ ਮਾਮਲੇ ਵਿੱਚ ਪੰਜ ਪੁਲਿਸ ਅਧਿਕਾਰੀਆਂ ਅਤੇ ਮੁਲਾਜ਼ਮਾਂ ਖਿਲਾਫ ਕਤਲ ਤੇ ਹੋਰ ਧਾਰਾਵਾਂ ਤਹਿਤ 28 ਫਰਵਰੀ 1997 ਨੂੰ ਧਾਰਾ 302, 364, 120 ਬੀ ਤੇ 34 IPC act ਅਧੀਨ ਕੇਸ ਦਰਜ ਕੀਤਾ ਗਿਆ ਸੀ। ਤਾਂ ਇਸ ਮਾਮਲੇ 'ਚ CBI ਨੇ 10 ਸਤੰਬਰ 1999 ਨੂੰ ਉਸ ਮਾਮਲੇ 'ਚ ਸਾਰੇ ਅਧਿਕਾਰੀਆਂ ਤੇ ਮੁਲਾਜ਼ਮਾਂ ਨੂੰ ਗ੍ਰਿਫਤਾਰ ਕਰਕੇ ਚਲਾਨ ਅਦਾਲਤ ਮਾ ਪੇਸ਼ ਕਰਤਾ ਸੀ। 2 ਸਾਲ ਤੇ ਬਾਅਦ ਜ਼ਮਾਨਤ ਤੇ ਬਾਹਰ ਆਉਣ ਤੇ ਬਾਅਦ ਇਸ ਮਾਮਲੇ 'ਚ ਨਾਮਜ਼ਦ ਪੁਲਿਸ ਮੁਲਾਜ਼ਮਾਂ ਨੇ ਪੰਜਾਬ ਤੇ ਹਰਿਆਣਾ ਹਾਈ ਕੋਰਟ 'ਚ ਇੱਕ ਰਿਟ ਦਾਇਰ ਕਰਤੀ ਕਿ ਖਾੜਕੂਵਾਦ ਸਮੇਂ ਪੰਜਾਬ 'ਚ ਰਾਸ਼ਟਰਪਤੀ ਰਾਜ ਦੌਰਾਨ ਪੰਜਾਬ ਨੂੰ ਪੰਜਾਬ ਡਿਸਟਰਬ ਏਰੀਆ ਘੋਸ਼ਿਤ ਕੀਤਾ ਗਿਆ ਸੀ ਤੇ ਪੰਜਾਬ ਡਿਸਟਰਬ ਏਰੀਆ ਐਕਟ 1983 ਸਮੇਂ ਕਿਸੇ ਵੀ ਪੁਲਿਸ ਅਧਿਕਾਰੀ ਜਾਂ ਮੁਲਾਜ਼ਮ ਦੇ ਖਿਲਾਫ ਇਸ ਤਰ੍ਹਾਂ ਦੇ ਮਾਮਲੇ 'ਚ ਰਾਸ਼ਟਰਪਤੀ ਤੋਂ ਮਨਜ਼ੂਰੀ ਲਏ ਬਿਨਾਂ ਕੇਸ ਦਰਜ ਨਹੀਂ ਹੋ ਸਕਦਾ। ਤਾਂ ਇਸ ਰਿਟ ਤੇ ਸੁਣਵਾਈ ਕਰਦਿਆਂ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਇਸ ਰਿਟ ਨੂੰ ਖਾਰਜ ਕਰਤਾ। ਇਹ ਤੋਂ ਬਾਅਦ ਉਕਤ ਪੁਲਿਸ ਮੁਲਾਜ਼ਮਾਂ ਨੇ ਸਾਲ 2003 'ਚ criminal appeal number 190 of 2003 writ supreme court ਮਾ ਦਾਇਰ ਕੀਤੀ, ਜਿੱਥੇ ਸੁਪਰੀਮ ਕੋਰਟ ਨੇ ਉਸ ਮਾਮਲੇ ਦੀ CBI ਅਦਾਲਤ ਵਿੱਚ ਹੋ ਰਹੀ ਸੁਣਵਾਈ ਤੇ ਪਟੀਸ਼ਨ ਦਾ ਫੈਸਲਾ ਹੋਣ ਤੱਕ ਰੋਕ ਲਾਤੀ ਸੀ। ਹੁਣ ਸੁਪਰੀਮ ਕੋਰਟ ਦੇ ਇਸ ਫੈਸਲੇ ਨੂੰ ਆਧਾਰ ਮੰਨਦਿਆਂ ਪੰਜਾਬ 'ਚ ਵੱਖ-ਵੱਖ ਥਾਵਾਂ ਤੇ ਹੋਏ ਝੂਠੇ ਪੁਲਿਸ ਮੁਕਾਬਲਿਆਂ ਤੇ CBI ਵੱਲੋਂ ਦਰਜ 34 ਹੋਰ ਮਾਮਲਿਆਂ 'ਚ ਨਾਮਜ਼ਦ ਪੁਲਿਸ ਮੁਲਾਜ਼ਮਾਂ ਨੇ ਸੁਪਰੀਮ ਕੋਰਟ 'ਚ ਰਿਟਾਂ ਦਾਇਰ ਕਰਕੇ ਆਪਣੇ ਆਪਣੇ ਕੇਸਾਂ ਦੀ ਸੁਣਵਾਈ ਤੇ ਵੀ ਸਟੇਅ ਲੈ ਲਿਆ। ਤਾਂ 13 ਸਾਲ ਦੇ ਲੰਬੇ ਅਰਸੇ ਮਗਰੋਂ ਸੁਪਰੀਮ ਕੋਰਟ ਦੇ ਜਸਟਿਸ ਅਰੁਣ ਮਿਸ਼ਰਾ ਤੇ ਜਸਟਿਸ ਵੀ ਗੋਪਾਲਾ ਗੋਵੜਾ ਇਹਨਾਂ ਦੇ ਆਧਾਰਿਤ ਬੈਂਚ ਨੇ ਪੀੜਤ ਧਿਰ ਵੱਲੋਂ ਪੇਸ਼ ਹੋਏ ਸੀਨੀਅਰ ਵਕੀਲਾਂ ਕੋਲਿਨ ਗੁਨਸਲਵਾਸ ਤੇ ਪੂਜਾ ਸ਼ਰਮਾ ਇਹਦੀਆਂ ਦਲੀਲਾਂ ਨਾਲ ਸਹਿਮਤ ਹੁੰਦਿਆਂ ਪੰਜਾਬ ਤੇ ਹਰਿਆਣਾ ਹਾਈ ਕੋਰਟ ਵੱਲੋਂ ਪਹਿਲਾਂ ਦਿੱਤੇ ਗਏ ਫੈਸਲੇ ਕਿ ਝੂਠੇ ਪੁਲਿਸ ਮੁਕਾਬਲਿਆਂ 'ਚ CBI ਵੱਲੋਂ ਪੁਲਿਸ ਵੱਲੋਂ ਦਰਜ ਕੀਤੇ ਜਾਣ ਵਾਲੇ ਕੇਸਾਂ ਲਈ ਰਾਸ਼ਟਰਪਤੀ ਜਾਂ ਹੋਰ ਕਿਸੇ ਦੀ ਪ੍ਰਵਾਨਗੀ ਦੀ ਲੋੜ ਨਹੀਂ, ਇਹਦੇ ਨਾਲ ਸਹਿਮਤੀ ਪ੍ਰਗਟ ਕਰਦਿਆਂ ਪੁਲਿਸ ਅਧਿਕਾਰੀਆਂ ਤੇ ਮੁਲਾਜ਼ਮ ਵੱਲੋਂ ਪਾਈ ਰਿਟ ਨੂੰ ਖਾਰਜ ਕਰਤਾ। ਹੁਣ ਸੁਪਰੀਮ ਕੋਰਟ ਦੇ ਇਸ ਅਹਿਮ ਫੈਸਲੇ ਤੋਂ ਬਾਅਦ ਜਿੱਥੇ CBI ਵੱਲੋਂ ਖਾੜਕੂਵਾਦ ਸਮੇਂ ਝੂਠੇ ਮੁਕਾਬਲੇ ਦਿਖਾ ਕੇ ਮਾਰੇ ਗਏ ਨੌਜਵਾਨਾਂ ਦੇ ਦਰਜ ਕੀਤੇ 35 ਕੇਸਾਂ ਦੀ ਸੁਣਵਾਈ ਸ਼ੁਰੂ ਹੋ ਜਾਣੀ, ਉੱਥੇ ਲੰਮੇ ਸਮੇਂ ਤੋਂ ਪੁਲਿਸ ਮੁਕਾਬਲਿਆਂ 'ਚ ਮਾਰੇ ਗਏ ਨੌਜਵਾਨਾਂ ਦੇ ਮਾਮਲੇ 'ਚ ਉਹਨਾਂ ਦੇ ਪਰਿਵਾਰਾਂ ਨੂੰ ਇਨਸਾਫ ਦੀ ਕਿਰਨ ਦਿਖਾਈ ਦੇਣ ਲੱਗ ਪਈ ਹੈ। ਇੱਥੇ ਇਹ ਵੀ ਦੱਸਣਯੋਗ ਹੈ ਕਿ ਇਹਨਾਂ ਕੇਸਾਂ ਦੇ ਵਿੱਚ ਕਈ ਪੁਲਿਸ ਮੁਲਾਜ਼ਮ ਉੱਚ ਅਹੁਦਿਆਂ ਤੇ ਬਿਰਾਜਮਾਨ ਨੇ ਤੇ ਕੁਝ ਪੁਲਿਸ ਮੁਲਾਜ਼ਮਾਂ ਦੀ ਮੌਤ ਵੀ ਹੋ ਚੁੱਕੀ ਹੈ। ਸੁਪਰੀਮ ਕੋਰਟ ਦੇ ਇਸ ਫੈਸਲੇ ਪਿੱਛੋਂ CBI ਵੱਲੋਂ ਨੌਜਵਾਨਾਂ ਨੂੰ ਝੂਠੇ ਮੁਕੱਦਮੇ 'ਚ ਮਾਰੇ ਜਾਣ ਦੇ ਵੱਖ-ਵੱਖ 35 ਮਾਮਲਿਆਂ 'ਚ ਨਾਮਜ਼ਦ 450 ਦੇ ਕਰੀਬ ਪੁਲਿਸ ਅਧਿਕਾਰੀਆਂ ਤੇ ਮੁਲਾਜ਼ਮਾਂ ਖਿਲਾਫ ਕੇਸ ਸੁਣਵਾਈ ਸ਼ੁਰੂ ਹੋ ਗਈ, ਜਿਸ ਨਾਲ ਇਹਨਾਂ ਅਧਿਕਾਰੀਆਂ ਦੇ ਸਿਰ ਤੇ ਅਦਾਲਤ ਦੀ ਕਾਰਵਾਈ ਦੀ ਤਲਵਾਰ ਵੀ ਲਟਕ ਗਈ। ਇੱਦਾਂ ਕਾਤਲ ਪੁਲਸੀਆਂ ਨੂੰ ਅਦਾਲਤਾਂ ਰਾਹੀਂ ਸਜ਼ਾਵਾਂ ਦੇਣ ਦਿਵਾਉਣ ਦੇ ਰਾਹ ਵਿੱਚ ਵੀ ਪੈਰ ਪੈਰ ਤੇ ਰੋੜੇ ਅਟਕਾਏ ਗਏ, ਪਰ ਲੋਕਾਂ ਦੀ ਇਨਸਾਫ ਲਈ ਜੰਗ ਅਜੇ ਜਾਰੀ ਹੈ। ਬੇਸ਼ੱਕ ਗਿੱਲ ਨੇ ਆਪਣੀ ਕਾਤਲ ਮਸ਼ੀਨ ਨੂੰ ਬਚਾਉਣ ਲਈ ਹਰ ਹਰਬਾ ਵਰਤਿਆ, ਪਰ ਬੁੱਚੜਪੁਣਾ ਕਰਨ ਵਾਲੇ ਖਾਕੀ ਵਰਦੀ ਵਾਲੇ ਜਲਾਦਾਂ ਵਿੱਚੋਂ ਬੇਅੰਤ ਨਾਂ ਨੇ ਜਿਹੜੇ ਲੋਕਾਂ ਦੇ ਦਿਲ ਦਿਮਾਗ 'ਚ ਛਾਏ ਹੋਏ ਨੇ ਕਿ ਇਹਨਾਂ ਨੇ ਡਿਊਟੀ ਨਹੀਂ ਨਿਭਾਈ, ਇਹਨਾਂ ਨੇ ਨਸਲਕੁਸ਼ੀ ਕੀਤੀ ਹੈ। ਤਾਂ ਦੋਸਤੋ, ਇਹ ਸੀਗੀ ਅੱਜ ਦੀ ਵੀਡੀਓ। ਸੋ ਮਿਲਦੇ ਹਾਂ ਅਗਲੀ ਕੋਈ ਨਵੀਂ ਜਾਣਕਾਰੀ ਲੈ ਕੇ, ਉਦੋਂ ਤੱਕ ਦਿਓ ਆਗਿਆ। ਸਤਿ ਸ਼੍ਰੀ ਅਕਾਲ।